Gurlabh Singh Bathinda channel ਤੇ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਇੱਕ ਵੀਡੀਓ 'ਚ ਲਾਸਟ ਜਿਹੜੀਆਂ ਆਪਾਂ ਚਾਰ ਪੰਜ ਵੀਡੀਓ ਪਾਈਆਂ, ਉਹਨਾਂ ਥੱਲੇ ਕਾਫੀ ਕਮੈਂਟ ਆਏ ਸੀਗੇ, ਤਾਂ ਉਹ ਹੁਣ ਆਪਾਂ ਹੀ ਕਰਿਆ ਕਰਾਂਗੇ। ਜਿਹੜੇ ਵੀ ਤੁਹਾਡੇ ਕੋਈ ਕੁਐਸਚਨ ਹੋਊਗਾ, ਕਿਸੇ ਨੇ ਕੁਝ ਪੁੱਛਣਾ ਹੈਗਾ, ਤੁਸੀਂ ਕਮੈਂਟ ਕਰ ਦਿਆ ਕਰੋ। ਆਪਾਂ ਚਾਰ ਚਾਰ ਜਾਂ ਪੰਜ ਵੀਡੀਓ ਬਾਅਦ ਜਿਹੜੇ ਜਿਹੜੇ ਤੁਹਾਡੇ ਕਮੈਂਟ ਆਏ ਹੋਣਗੇ, ਆਪਾਂ ਉਹਨਾਂ ਦਾ ਰਿਪਲਾਈ ਇੱਕ ਵੀਡੀਓ ਬਣਾ ਕੇ ਕਰ ਦਿਆ ਕਰਾਂਗੇ। ਤੇ ਆਓ ਸ਼ੁਰੂਆਤ ਕਰਦੇ ਹਾਂ ਅੱਜ ਦੀ ਵੀਡੀਓ ਦੇ ਪਹਿਲੇ ਕਮੈਂਟ, ਜੋ ਕਿ ਹੈਗਾ ਇੰਦਰਜੀਤ ਸਿੱਧੂ ਬਾਈ ਦਾ। ਉਹਨਾਂ ਨੇ ਕਿਹਾ ਵੀ ਜਿਹੜੀ ਆਪਾਂ ਪਿਆਜ਼ ਵਾਲੀ ਵੀਡੀਓ ਪਾਈ ਸੀ, ਵੀ ਉਹਦੇ ਨਾਲ ਜੇ ਨਿੰਮ ਦੇ ਪੱਤੇ ਵੀ ਪਾ ਦਿੱਤੇ ਜਾਣ ਤਾਂ ਉਹ ਥੋੜ੍ਹਾ ਜਿਹਾ ਜ਼ਿਆਦਾ ਵਧੀਆ ਵਰਕ ਕਰਦਾ। ਉਹਨਾਂ ਨੇ ਖੁਦ ਇਹ ਟਰਾਈ ਕੀਤਾ।
ਬਿਲਕੁਲ ਸਹੀ ਹੈ, ਬਿਲਕੁਲ ਪੈ ਸਕਦੇ ਆ। ਉਹਦੇ 'ਚ ਨਿੰਮ ਦੇ ਪੱਤੇ ਵੀ ਪੈ ਸਕਦੇ ਹੈਗੇ। ਜੇ ਨਿੰਮ ਦੇ ਪੱਤਿਆਂ ਦੇ ਨਾਲ ਨਾਲ ਉਹਦੇ ਵਿੱਚ ਜਿਵੇਂ ਆਪਾਂ ਹੁਣ ਫਲੈਣ ਦੱਸੀ ਆ, ਫਲੈਣ ਦੇ ਨਾਲ ਕਈ ਚੀਜ਼ਾਂ ਪੈ ਸਕਦੀਆਂ ਹੈਗੀਆਂ, ਜਿਵੇਂ ਫਨੈਲ ਨਹੀਂ, ਫਨੈਲ ਦੀਆਂ ਗੋਲੀਆਂ ਪਾ ਦਿਓ ਉਹਦੇ 'ਚ।
ਠੀਕ ਹੈ। ਅੱਛਾ।
ਖੁਸ਼ਬੂ ਵਾਲੀ ਕੋਈ ਵੀ ਚੀਜ਼ ਪਾ ਸਕਦੇ ਹੋਗੇ ਜਿਹੜੀ ਉਸਦੀ।
ਠੀਕ ਹੈ।
ਹਾਂ।
ਤਾਂ ਇਸ ਤੋਂ ਬਾਅਦ ਸੁਖਚੈਨ ਸਿੰਘ ਜੀ ਦਾ ਕਮੈਂਟ ਆਇਆ, ਉਹਨਾਂ ਨੇ ਕਿਹਾ ਵੀ ਜਿਹੜੀ ਗਾਂ ਦੀ ਧਾਰ ਆ ਉਹ ਟਾਈਟ ਆ।
ਜਿਹੜੀ ਉਹ ਗਾਂ ਦੀ ਧਾਰ ਟਾਈਟ ਆ, ਉਹਨੂੰ ਟਾਈਮ ਲੱਗੂਗਾ।
ਠੀਕ ਹੈ।
ਟਾਈਮ ਐ ਲੱਗੂਗਾ। ਇੱਕ ਤਰੀਕਾ ਤਾਂ ਇਹ ਆ ਕਿ ਵੀ ਲੋਕ ਤਾਂ ਦੋ ਕਈ ਤਰੀਕੇ ਦੱਸਦੇ ਹੈਗੇ, ਜਿਵੇਂ ਮੈਂ ਕਹਿਣਾ ਵੀ ਇਕੱਲੇ ਸਰ੍ਹੋਂ ਦੇ ਤੇਲ ਤੋਂ ਬਿਨਾਂ ਹੋਰ ਪੋਲੀ ਨਹੀਂ ਹੋ ਸਕਦੀ ਕੰਮ। ਮਹੀਨਾ ਡੂਢ ਮਹੀਨਾ ਤੇਲ ਦੇਣਾ ਪਊਗਾ, ਸੌ ਗ੍ਰਾਮ ਡੇਲੀ ਰੋਜ਼ ਦਾ ਦੇਣ ਲੱਗ ਜਾਣ ਅਤੇ ਬਿਲਕੁਲ ਸਹੀ ਹੋ ਜੂ। ਅਤੇ ਇੱਕ ਮਹੀਨਾ ਦੇਣ ਉਹਨੂੰ ਮਿੱਠਾ ਸੋਡਾ, ਇੱਕ ਚਮਚਾ ਡੇਲੀ ਦਾ।
ਠੀਕ ਹੈ। ਤੇ ਇੱਕ ਜਿਹੜੀ ਹਰਪ੍ਰੀਤ ਸਿੰਘ ਦਾ ਕੁਐਸਚਨ ਹੈ ਵੀ ਜਿਹੜੀ ਆਪਾਂ ਛੋਲਿਆਂ ਵਾਲੀ ਵੀਡੀਓ ਪਾਈ ਸੀ, ਉਹ ਗਾਂ ਨੂੰ ਪਾ ਸਕਦੇ ਆ?
ਹਾਂ, ਗਾਂ ਨੂੰ ਥੋੜ੍ਹੀ ਮਾਤਰਾ 'ਚ ਪਾ ਸਕਦੇ ਆ।
ਅਗਲਾ ਕੁਐਸਚਨ ਹੈਗਾ ਜਗਪ੍ਰੀਤ ਸਿੰਘ ਦਾ, ਬਾਬਾ ਜੀ ਤੋਕੜ ਗੱਭਣ ਮੱਝ ਹੈ, ਉਸ ਨੂੰ ਦੇ ਸਕਦੇ ਆ? ਫੈਟ ਦੀ ਗ੍ਰੈਵਿਟੀ ਘੱਟ ਆ।
ਉਹਦੇ ਵਿੱਚ ਤੇਲ ਪਾ ਕੇ ਦੇ ਸਕਦੇ ਆ।
ਠੀਕ ਹੈ। ਤੇਲ ਕਿਵੇਂ ਬਾਬਾ?
ਸਰ੍ਹੋਂ ਦਾ ਤੇਲ ਪਾ ਲਓ, ਸੌ ਗ੍ਰਾਮ ਰੋਜ਼ ਸਰ੍ਹੋਂ ਦਾ ਤੇਲ ਪਾਉਣ ਲੱਗ ਜਾਓ ਅਤੇ ਸਹੀ ਹੋ ਜੂਗੀ।
ਠੀਕ ਹੈ। ਠੀਕ ਹੈ।
ਇੱਕ ਤਾਂ ਉਹਦੇ ਨਾਲ ਦੁੱਧ ਵੱਧ ਜੂਗੀ ਅਤੇ ਇੱਕ ਪਸ਼ੂ ਉਹਦੇ ਨਾਲ ਮਤਲਬ ਸਰ੍ਹੋਂ ਦਾ ਤੇਲ ਆ ਗਿਆ, ਨਾਲੇ ਤਾਂ ਫੈਟ ਵਧਾਉਂਦਾ ਹੈਗਾ, ਨਾਲੇ ਤਾਕਤ ਦਿੰਦਾ, ਨਾਲੇ ਬੱਚੇ ਨੂੰ ਤਾਕਤ ਦੇਊਗਾ।
ਠੀਕ ਹੈ। ਅੱਗੇ ਏਕਮ ਗਰੇਵਾਲ ਜੀ ਦਾ ਕੁਐਸਚਨ ਹੈ ਵੀ ਬੱਚੇਦਾਨੀ ਦੀ ਮੱਝ ਦੀ ਬੱਚੇਦਾਨੀ 'ਚ ਇਨਫੈਕਸ਼ਨ ਹੈ।
ਉਹਨੂੰ ਸੌ ਗ੍ਰਾਮ ਅਲਸੀ ਦੇਣੀ ਪਊਗੀ, ਸੌ ਗ੍ਰਾਮ ਅਲਸੀ, ਸੌ ਗ੍ਰਾਮ ਅਲਸੀ ਦੇਣੀ ਪਊਗੀ ਦਸ ਦਿਨ। ਇੱਕ ਕਿੱਲੋ ਅਲਸੀ ਲੈ ਕੇ ਜਿਵੇਂ ਆਪਾਂ ਜੀਰਾ ਭੁੰਨਦੇ ਹਾਂ, ਉਵੇਂ ਹਲਕਾ ਭੁੰਨ ਲਓ ਉਹਨੂੰ।
ਠੀਕ ਹੈ।
ਹਲਕਾ ਭੁੰਨ ਕੇ ਅਤੇ ਦਸ ਪੁੜੀਆਂ ਬਣਾ ਕੇ ਤੁਸੀਂ ਦੇ ਸਕਦੇ ਹੋਗੇ।
ਠੀਕ ਹੈ।
ਉਹਦੇ ਨਾਲ ਬਿਲਕੁਲ ਓਕੇ ਹੋ ਜੂਗੀ।
ਤੇ ਗੁਰਜੀਤ ਸਿੰਘ ਜੀ ਦਾ ਕੁਐਸਚਨ ਹੈ, ਜਿਨ੍ਹਾਂ ਦੇ ਆਪਾਂ ਘਰੇ ਵੀ ਜਾ ਕੇ ਆਏ ਸੀ, ਗਿਫਟ ਦੇ ਕੇ ਆਏ ਸੀ। ਉਹਨਾਂ ਨੇ ਕਿਹਾ ਵੀ ਮੱਝ ਤਿੰਨ ਚਾਰ ਵਾਰ ਬੱਚਾ ਛੱਡਣ ਤੋਂ ਬਾਅਦ ਮਿਲਦੀ ਹੈ, ਉਸ ਦਾ ਕੋਈ ਹੱਲ?
ਉਹਦਾ ਹੱਲ ਇਹ ਆ ਵੀ ਉਹਦਾ ਦੁੱਧ ਵਧਾਉਣਾ ਪਊਗਾ।
ਠੀਕ ਹੈ।
ਦੁੱਧ ਦੀ ਮਾਤਰਾ ਜਦੋਂ ਪਸ਼ੂ ਦੀ ਘੱਟ ਜਾਂਦੀ ਹੈਗੀ, ਦੁੱਧ ਉਹ ਜਲਦੀ ਨਹੀਂ ਲਾਉਂਦੀ, ਉਦੋਂ ਫਿਰ ਵਾਰ-ਵਾਰ ਉਹ ਰਿਪੀਟ ਹੁੰਦੀ ਹੈ ਕਿ ਜਿਵੇਂ ਪਸ਼ੂ ਰਿਪੀਟ ਹੁੰਦਾ ਉਵੇਂ ਹੀ ਉਹ ਲਾਹੁਣ ਦੇ ਵਿੱਚ ਰਿਪੀਟ ਹੁੰਦੀ ਆ।
ਹੂੰ। ਠੀਕ ਹੈ।
ਉਹਦੀ ਥੋੜ੍ਹੀ ਸੇਵਾ ਵਧਾ ਦੇਣ ਅਤੇ ਮੈਂਹ ਸਹੀ ਹੋ ਜੂਗੀ।
ਠੀਕ ਹੈ। ਉਸ ਤੋਂ ਬਾਅਦ ਰਾਜਦੀਪ ਕੌਰ ਬੈਂਸ ਜੀ ਦਾ ਕੁਐਸਚਨ ਹੈਗਾ, ਇਹਨਾਂ ਦਾ ਚਾਰ ਮਹੀਨੇ ਦਾ ਕਟਰੂ ਹੈ, ਕਬਜੀ ਹੋ ਗਈ ਉਸਨੂੰ।
ਉਹਨੂੰ ਕਬਜੀ ਹੋ ਗਈ, ਉਹਨੂੰ ਕੀ ਕਰਨ, ਅੱਧਾ ਚਮਚਾ ਕਬੀਲੇ ਦਾ ਦੇਣਾ ਸ਼ੁਰੂ ਕਰ ਦੇਣ। ਠੀਕ ਆ।
ਉਹਨਾਂ ਨੇ ਮਿੱਠਾ ਸੋਡਾ ਦਿੱਤਾ ਸੀਗਾ ਲੱਸੀ 'ਚ ਪਾ ਕੇ।
ਨਹੀਂ, ਮਿੱਠਾ ਸੋਡਾ ਨਹੀਂ ਦੇਣਾ, ਮਿੱਸਾ ਮਿੱਠਾ ਸੋਡਾ ਤਾਂ ਗੈਸ ਬਣਾਉਂਦਾ।
ਅੱਛਾ।
ਇਹਨੂੰ ਦੇਣੀ ਹੈਗੀ ਆਪਾਂ ਲੱਸੀ, ਤੇਲ ਅਤੇ ਨੂਣ।
ਠੀਕ ਹੈ। ਠੀਕ ਹੈ। ਠੀਕ ਹੈ।
ਰੋਜ਼ ਦੀ ਮਤਲਬ ਅੱਧਾ ਕਿੱਲੋ ਇਹ ਸ਼ੁਰੂ ਕਰ ਦਿਓ ਦੇਣੀ। ਉਹਦੇ 'ਚ ਹਲਦੀ ਪਾ ਸਕਦੇ ਹੈਗੇ, ਇਹ ਚੀਜ਼ ਪਾ ਸਕਦੇ ਆ।
ਠੀਕ ਹੈ।
ਜੇ ਇਹ ਮਾਤਰਾ ਜ਼ਿਆਦਾ ਲੱਗਦੀ ਆ ਉਹਨਾਂ ਨੂੰ ਤਾਂ ਫਿਰ ਇਹ ਅੱਧਾ ਚਮਚਾ ਰੋਜ਼ ਕਬੀਲੇ ਦਾ ਦੇ ਦੇਣ।
ਠੀਕ ਹੈ।
ਹਾਂ, ਰੂਟੀਨ 'ਚ।
ਇਸ ਤੋਂ ਅਗਲਾ ਕੁਐਸਚਨ ਹੈਗਾ ਰਾਜਕੁਮਾਰ ਜੀ, ਤੇ ਉਹਨਾਂ ਨੇ ਕਿਹਾ ਵੀ ਮੱਝ ਨੂੰ ਭੁੱਖ ਘੱਟ ਲੱਗਦੀ ਆ।
ਭੁੱਖ ਘੱਟ ਲੱਗਦੀ ਹੈਗੀ, ਉਹਨੂੰ ਬਰੀਕ ਨੂਣ ਦੇਣਾ ਸ਼ੁਰੂ ਕਰ ਦੇਣ।
ਠੀਕ ਹੈ।
ਨੂਣ ਦੇਣਾ ਸ਼ੁਰੂ ਕਰ ਦੇਣਾ ਰੂਟੀਨ ਦੇ ਵਿੱਚ। ਅਤੇ ਜਿਵੇਂ ਕਿ ਮੈਂ ਅੱਗੇ ਇੱਕ ਪੁਰਾਣੀ ਵੀਡੀਓ ਪਾਈ ਹੈਗੀ ਔਲਿਆਂ 'ਤੇ, ਔਲੇ ਸੁਕਾ ਕੇ ਔਲਿਆਂ ਦਾ ਪਾਊਡਰ, ਸੌ ਗ੍ਰਾਮ ਔਲਿਆਂ ਦਾ ਪਾਊਡਰ ਸ਼ੁਰੂ ਕਰ ਦੇਣਾ।
ਠੀਕ ਹੈ। ਠੀਕ ਹੈ।
ਉਹਦੇ ਜਦੋਂ ਪਾਊਡਰ ਸ਼ੁਰੂ ਕਰਨਾ ਹੈਗਾ, ਉਹਦੇ ਵਿੱਚ ਕੀ ਕਰਨ, ਇੱਕ ਮੁੱਠੀ ਸੌਂਫ ਪਾ ਲਿਆ ਕਰਨ।
ਠੀਕ ਹੈ।
ਸੌਂਫ, ਨੂਣ ਅਤੇ ਔਲਿਆਂ ਦਾ ਪਾਊਡਰ, ਤਿੰਨਾਂ ਦਾ ਮਿਸ਼ਰਣ ਬਣਾ ਕੇ ਰੱਖ ਲੈਣ ਕਿੱਲੋ ਕੁ ਦਾ, ਅਤੇ ਉਹ ਦੇ ਦੇਣ, ਬਸ ਸਹੀ ਹੋ।
ਠੀਕ ਹੈ। ਇੱਕ ਜਿਹੜੀ ਉਹ ਫੈਂਟ ਵਾਲੀ ਹੈ, ਗੁਰਸੇਵਕ ਸਿੰਘ ਜੀ, ਗੁਰਸੇਵਕ ਸਿੰਘ ਜੀ ਨੇ ਪੁੱਛਿਆ ਲੂਣ ਹਰ ਇੱਕ ਡੰਗ ਹੀ ਪਾਉਣਾ?
ਇੱਕ ਟਾਈਮ,
ਇੱਕ ਟਾਈਮ ਪਾਉਣਾ, ਇੱਕ ਟਾਈਮ ਪਾਉਣਾ ਜੀ।
ਇੱਕ ਟਾਈਮ ਪਾ ਲਓ। ਹਾਂ,
ਉਸ ਤੋਂ ਬਾਅਦ ਸ਼ੈਰੀ ਰਾਏ ਜੀ ਨੇ ਪੁੱਛਿਆ ਹੈਗਾ, ਛੇ ਮੰਥ ਲੱਗਿਆ ਹੋਇਆ ਮੱਝ ਨੂੰ ਤੇ ਉਸ ਨੂੰ ਪਾ ਸਕਦੇ ਆ ਇਹ?
ਠੀਕ ਆ। ਛੇ ਮੰਥ ਲੱਗਿਆ ਹੋਇਆ ਹੈਗਾ ਅਤੇ ਜੇ ਤੁਸੀਂ ਦੋ ਮਹੀਨੇ ਰੁਕ ਜਾਓ ਉਹਨੂੰ ਉਹਨੂੰ ਹੁਣ ਤਾਂ ਨੋਰਮਲ ਖੁਰਾਕ 'ਤੇ ਜਾਣ ਦਿਓ।
ਠੀਕ ਹੈ। ਠੀਕ ਹੈ।
ਫਿਰ ਉਹ ਤੋਂ ਬਾਅਦ ਦੋ ਮਹੀਨਿਆਂ ਤੋਂ ਬਾਅਦ ਜਿਹੜੀ ਆਪਾਂ ਲੇਵਾ ਬਣਾਉਣ ਦੇ ਉੱਤੇ ਪਾਈ ਵੀ ਹੈ ਨਾਰੀਅਲ ਵਾਲੀ ਅਤੇ ਛੋਲਿਆਂ ਵਾਲੀ, ਉਹ ਪਾਉਣੀ ਸ਼ੁਰੂ ਕਰ ਦਿਓ।
ਠੀਕ ਹੈ। ਠੀਕ ਹੈ। ਇੱਕ ਥੋੜ੍ਹਾ ਜਿਹਾ ਪਿੱਛੇ ਜਾ ਕੇ ਦੇਖੋਗੇ ਨਾ, ਨਾਰੀਅਲ ਤੇ ਛੋਲਿਆਂ ਵਾਲੀ ਵੀਡੀਓ ਪਾਈ ਹੋਈ ਅਸੀਂ, ਇੱਕ ਵਾਰੀ ਉਹ ਤੁਸੀਂ ਜ਼ਰੂਰ ਦੇਖ ਲਿਓ ਜੀ। ਉਸ ਤੋਂ ਬਾਅਦ ਹਰਦੀਪ ਢਿੱਲੋਂ ਜੀ ਨੇ ਪੁੱਛਿਆ ਵੀ ਜਿਹੜਾ ਆਪਾਂ ਵੀਡੀਓ ਛੋਲਿਆਂ ਵਾਲੀ ਸਾਈਡ 'ਤੇ ਉਹ ਪਾਊਡਰ ਪਿਆ ਸੀ, ਉਹਦਾ ਕੀ ਨਾਮ ਆ?
ਪਾਊਡਰ ਤਾਂ ਤੁਸੀਂ ਜਿਹੜੇ ਵੀ ਏਰੀਏ ਦੇ ਹੈਗੇ ਆ, ਜਿਹੜਾ ਵੀ ਮਿਲਦਾ ਹੈਗਾ ਉਹ ਲਿਆਉਣ, ਕੋਈ ਚੱਕਰ ਨਹੀਂ ਗਾ ਆਪਾਂ ਨੂੰ। ਮੈਂ ਤਾਂ ਕੋਈ ਕਿਤੇ ਕੋਈ ਲਿਆਉਣਾ, ਕਿਤੇ ਕੋਈ ਲਿਆਉਣਾ ਹੈਗਾ, ਪਾਊਡਰ ਦਾ ਕੋਈ ਜ਼ਰੂਰੀ ਨਹੀਂ।
ਠੀਕ ਹੈ। ਅੱਗੇ ਹੈਗਾ ਪ੍ਰਭ ਵਿਰਕ ਜੀ, ਤੁਹਾਡਾ ਸਵਾਲ ਹੈ। ਉਹ ਕਹਿੰਦੇ ਵੀ ਦਸ ਦਿਨ ਹੈ ਮੱਝ ਸੂਣ 'ਚ ਅਤੇ ਤਿੰਨ ਦਿਨ ਤੋਂ ਉੱਠੀ ਨਹੀਂ, ਟੀਕਾ ਟੀਕੇ ਗਲੂਕੋਸ਼ ਲਵਾਏ ਆ ਪਰ ਉੱਠੀ ਨਹੀਂ ਹਜੇ ਤੱਕ, ਇਸ ਦਾ ਕੋਈ ਹੱਲ ਹੋਵੇ।
ਇਹਦਾ ਹੱਲ ਹੈਗਾ, ਇਹਦਾ ਹੱਲ ਐਂ ਕਰਨਾ ਪਊਗਾ ਆਪਾਂ ਨੂੰ, ਇੱਕ ਤਾਂ ਪੁਰਾਣਾ ਗੁੜ ਪੰਸਾਰੀ ਤੋਂ ਲਿਆ ਕੇ ਸੌ ਗ੍ਰਾਮ ਉਹਨੂੰ ਪੱਤ ਬਣਾ ਕੇ ਦੇਣਾ ਪਊਗਾ।
ਠੀਕ ਹੈ।
ਠੀਕ ਆ। ਫੇਰ ਆਪਾਂ ਕੀ ਕਰਨਾ ਗਾ, ਇੱਕ ਮੇਰੀ ਵੀਡੀਓ ਪਾਈ ਵੀ ਹੈਗੀ, ਉਹਦੇ ਵਿੱਚ ਪਪੀਤੇ ਦੇ ਪੱਤੇ ਲਏ ਆ, ਗਲੋਬ ਲਈ ਵੀ ਆ, ਗਲੋਬ, ਪਪੀਤੇ ਦੇ ਪੱਤੇ, ਤੁਲਸੀ ਦੇ ਪੱਤੇ ਅਤੇ ਅਮਰੂਦ ਦੇ ਪੱਤੇ, ਉਹਦਾ ਮਤਲਬ ਅਰਕ ਬਣਾ ਕੇ ਜਾਂ ਉਹ ਤਾਂ ਉਬਾਲ ਕੇ ਠੰਡਾ ਕਰ ਲੈਣ ਜਾਂ ਕੁੰਡੇ 'ਚ ਕੁੱਟ ਕੇ ਨਿਚੋੜ ਕੇ ਦੇ ਦੇਣ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਰੋਜ਼ ਦਾ ਇਹ ਦੇਣ ਲੱਗ ਜਾਣ।
ਇੱਕ ਟਾਈਮ ਇਹ ਦੇ ਦੇਣ ਅਤੇ ਇੱਕ ਟਾਈਮ ਇਹਨੂੰ ਪੱਤ ਬਣਾ ਕੇ ਦਿਓ ਅਤੇ ਉਹ ਜਿਹਦਾ ਗਲੂਕੋਸ਼ ਬਲੱਡ ਦਾ ਲੈਵਲ ਪੂਰਾ ਕਰ ਦੇਣਗੇ ਦੋਨੇ ਚੀਜ਼ਾਂ।
ਆਪਾਂ ਵੀਡੀਓ ਬਣਾਈ ਸੀ ਮੱਝ ਨੂੰ ਹੀਟ ਵਿੱਚ ਲੈ ਕੇ ਆਉਣ ਵਾਲੀ, ਆਹ ਜਿਹੜੀ ਹੁਣੇ ਪਾਈ ਸੀਗੀ, ਉਹਨਾਂ ਨੇ ਪੁੱਛਿਆ ਵੀ ਅਸੀਂ ਸੋਮੀ ਰਾਏ ਜੀ ਨੇ ਪੁੱਛਿਆ ਹੈਗਾ ਵੀ ਇਸ ਨੂੰ ਜਿਹੜੀ ਦਵਾਈ ਹੈ, ਇਸ ਨੂੰ ਦਵਾਈ ਮਤਲਬ ਦਿੱਤੀ ਹੋਈ ਹੈ, ਕਿੰਨੇ ਕੁ ਦਿਨ ਇੰਤਜ਼ਾਰ ਕਰਨ ਤੋਂ ਬਾਅਦ ਇਹ ਦਵਾਈ ਦੇਣੀ ਆ ਜਾਂ ਫਿਰ ਇਹ ਖੁਰਾਕ ਦੁਬਾਰਾ ਦੇਣੀ ਹੈ ਜਾਂ ਕਿਵੇਂ?
ਇਹ ਇਹ ਤੁਸੀਂ ਪਹਿਲਾਂ ਦਵਾਈ ਦਿੱਤੀ ਵੀ ਉਹਦਾ ਇੰਤਜ਼ਾਮ ਕਰ ਲਓ, ਵੇਖ ਲਓ, ਵੇਟ ਕਰ ਲਓ, ਡਬਲ ਨਾ ਦਿਓ।
ਵੇਟ ਕਰ ਲਓ, ਠੀਕ ਹੈ,
ਡਬਲ ਤੁਸੀਂ ਦੇ ਦਿਓਗੇ ਫਿਰ ਜਦੋਂ ਏ ਆਈ ਕਰਾਉਣ ਦੇ ਲੋਟ ਆਊਗਾ, ਆਪਣਾ ਸਮਾਂ ਆਊਗਾ, ਗਰਮੈਸ਼ ਵੱਧ ਜੂਗੀ ਇਹਦੇ ਨਾਲ।
ਠੀਕ ਹੈ। ਆਪਾਂ ਇੱਕ ਦੁੱਧ ਵਧਾਉਣ 'ਤੇ ਵੀਡੀਓ ਪਾਈ ਸੀਗੀ ਬੇਸਣ ਵਾਲੀ, ਧਾਗਾ ਮਿਸ਼ਰੀ ਪਾਣੀ ਸਰ੍ਹੋਂ ਦੇ ਤੇਲ ਵਾਲੀ, ਕਾਫੀ ਪਹਿਲਾਂ ਵੀਡੀਓ ਪਾਈ ਸੀ।
ਹਾਂ, ਪੁਰਾਣੀ।
ਹਾਂ, ਉਹਨਾਂ ਨੇ ਪੁੱਛਿਆ ਵੀ ਤਾਰਾ ਮੀਰਾ, ਤਾਰਾ ਮੀਰਾ ਵੀ ਹੋਊਗਾ ਇਹਦੇ 'ਚ, ਅਤੇ ਉਹ ਕਹਿੰਦੇ ਵੀ ਇਹ ਮਹਿੰਗਾ ਸਰ੍ਹੋਂ ਨਾਲੋਂ।
ਹੂੰ ਹਾਂ, ਤਾਰਾ ਮੀਰਾ ਮਾਤਰਾ ਘੱਟ ਆ ਗਈ। ਤੁਸੀਂ ਤਾਰਾ ਮੀਰਾ ਨਾ ਪਾਓ, ਐਂ ਕਰੋ ਸਰ੍ਹੋਂ ਪਾ ਲਓ ਦਲ ਕੇ।
ਅੱਛਾ,
ਉਹਦੀ ਹਾਂ, ਤਾਰੇ ਮੀਰੇ ਪਾਉਣ ਦੇ ਨਾਲ ਤਾਰਾ ਮੀਰਾ ਇੱਕ ਤਾਂ ਪਿੰਡੇ ਦੀ ਸ਼ਾਈਨਿੰਗ ਲਿਆਉਂਦਾ, ਇੱਕ ਚਿੱਚੜ ਲੱਗਣ ਤੋਂ ਰੋਕ ਕਰਦਾ।
ਠੀਕ ਹੈ, ਹੂੰ, ਠੀਕ ਹੈ,
ਇਹਦੀ ਜਿਵੇਂ ਆਪਾਂ ਇੱਕ ਕਿੱਲੋ ਸਰ੍ਹੋਂ ਪਾਉਣੀ ਆ ਤਾਂ ਇਹ ਅੱਧਾ ਕਿੱਲੋ ਹੀ ਕੰਮ ਕਰ ਜਾਂਦਾ ਤਾਰਾ ਮੀਰਾ।
ਠੀਕ ਹੈ, ਘੱਟ ਪਾਉਣਾ,
ਤਾਰਾ ਮੀਰਾ ਘੱਟ ਪਾਉਣਾ ਪੈਂਦਾ, ਪਸ਼ੂ ਨੂੰ ਬਾਈ ਨਹੀਂ ਆਉਣ ਦਿੰਦਾ, ਪਸ਼ੂ ਨੂੰ ਜੁੜਨ ਨਹੀਂ ਦਿੰਦਾ।
ਠੀਕ ਹੈ,
ਕਈ ਵਾਰੀ ਪਸ਼ੂ ਜੁੜਿਆ ਜੁੜਿਆ ਤੁਰਦਾ ਹੈਗਾ।
ਠੀਕ ਹੈ।
ਅਗਰ ਤਾਰਾ ਮੀਰਾ ਦੋ ਕਿੱਲੋ ਇੱਕ ਵਾਰੀ ਸਾਲ ਦੇ ਵਿੱਚ ਪਸ਼ੂ ਨੂੰ ਦਿੱਤਾ ਜਾਵੇ ਸਫੀਸ਼ੀਐਂਟ।
ਇੱਕ ਲਖਵਿੰਦਰ ਰਾਮ ਜੀ ਪੁੱਛਦੇ ਵੀ ਖੂਨ ਘੱਟ ਆ, ਖੂਨ ਘੱਟ ਗਿਆ ਮੱਝ 'ਚ,
ਮੱਝ ਦਾ ਖੂਨ ਘੱਟ ਆ ਤਾਂ ਸਾਰਿਆਂ ਨਾਲੋਂ ਫਿਰ ਗੁੜ ਦੇਣਾ ਪਊਗਾ ਸੌ ਗ੍ਰਾਮ ਉਹਨੂੰ ਪੱਤ ਬਣਾ ਕੇ, ਘੱਟੋ ਘੱਟ ਵੀ ਦੇ ਦਿਓ, ਦਸ ਦਿਨ ਦੇ ਦਿਓ, ਪੂਰਾ ਕਰ ਦੂਗਾ।
ਕਿੰਨਾ ਟਾਈਮ? ਠੀਕ ਹੈ, ਠੀਕ ਹੈ। ਗੁਲਸ਼ਨ ਜੀ ਫੋਨ ਨੰਬਰ ਪੁੱਛ ਰਹੇ ਸੀ। ਫੋਨ ਨੰਬਰ ਵੈਸੇ ਪਹਿਲਾਂ ਅਸੀਂ WhatsApp number ਦੇ ਦਿੰਦੇ ਸੀਗੇ ਅਤੇ ਬਟ ਉਹਦੇ 'ਤੇ ਹੁਣ ਆਇਆ ਵੀ ਉਹ ਮੈਸੇਜ ਬਹੁਤ ਜ਼ਿਆਦਾ ਆ ਜਾਂਦੇ ਆ, ਕਿਹਨੂੰ ਕਿਹਨੂੰ ਰਿਪਲਾਈ ਕਰੀਏ ਕਿਹਨੂੰ ਨਾ ਕਰੀਏ। ਕਈ ਜਿਹੜੇ ਹੈਗੇ ਆ ਵੀਰ ਰਹਿ ਜਾਂਦੇ ਆ ਰਿਪਲਾਈ ਕਰਨ ਤੋਂ, ਫਿਰ ਉਹ ਚੰਗਾ ਨਹੀਂ ਲੱਗਦਾ। ਉਹ ਵੈਸੇ ਨੰਬਰ ਹੈਗਾ, ਤੁਸੀਂ ਕਰ ਸਕਦੇ ਹੋ। ਅਸੀਂ ਟਰਾਈ ਕਰਾਂਗੇ ਵੀ ਹੁਣ WhatsApp 'ਤੇ ਵੀ ਤੁਹਾਡੇ ਜਿੰਨੇ ਕੁ ਹੁੰਦੇ ਆ ਵੀ ਰਿਪਲਾਈ ਕੀਤੇ ਜਾਣ। ਦੇ ਦੂੰਗਾ, ਇੱਥੇ ਮੈਂਸ਼ਨ ਕਰ ਦੂੰਗਾ WhatsApp number, ਪਰ ਉਸ 'ਤੇ ਆਏਂ ਵੀ ਸਾਰਿਆਂ ਦੇ ਰਿਪਲਾਈ ਨਹੀਂ ਹੋ ਪਾਉਂਦੇ, ਜਿਵੇਂ ਵਿੱਚੋਂ ਵਿੱਚੋਂ ਹੋ ਗਏ ਅਸੀਂ ਉਹ ਕਰ ਦਿਆ ਕਰਾਂਗੇ। ਬਟ ਜੇ ਤੁਸੀਂ ਹੁਣ ਕਮੈਂਟ ਕਰੋਗੇ ਤਾਂ ਜ਼ਿਆਦਾ ਵਧੀਆ। ਕਮੈਂਟ ਅਸੀਂ ਹਰ ਚਾਰ ਚਾਰ ਵੀਡੀਓ ਬਾਅਦ ਜਾਂ ਚਾਰ ਮਤਲਬ ਕਹਿਣ ਦਾ ਭਾਵ ਦਿਨਾਂ ਬਾਅਦ ਉਹਦੇ ਅਸੀਂ ਐਂ ਇੱਕ ਵੀਡੀਓ ਬਣਾ ਕੇ ਰਿਪਲਾਈ ਕਰ ਦਿਆ ਕਰਾਂਗੇ। ਇਹ ਕੁਛ ਕਮੈਂਟ ਸੀਗੇ ਪਿਛਲੀਆਂ ਤਿੰਨ ਚਾਰ ਵੀਡੀਓ 'ਤੇ ਆਏ ਹੋਏ, ਉਹਨਾਂ ਦੇ ਅਸੀਂ ਸਾਰੇ ਰਿਪਲਾਈ ਆਲਮੋਸਟ ਕਰਤੇ। ਜੇ ਫਿਰ ਵੀ ਕਿਸੇ ਦਾ ਕੋਈ ਰਹਿ ਗਿਆ ਤਾਂ ਜਿਹੜੀ ਆਹ ਵੀਡੀਓ ਆ ਰਹੀ ਹੈ, ਜਿਹੜੀ ਹੁਣ ਤੁਸੀਂ ਇਹ ਦੇਖ ਰਹੇ ਹੋ, ਇਹਦੇ ਥੱਲੇ ਤੁਸੀਂ ਕਮੈਂਟ ਕਰ ਦਿਓ। ਜੇ ਕੁਛ ਵੀ ਪੁੱਛਣਾ ਹੈਗਾ ਤਾਂ ਹਰ ਚਾਰ ਦਿਨਾਂ ਬਾਅਦ ਆਪਾਂ ਦੁਬਾਰਾ ਫਿਰ ਇਸ ਦਾ ਰਿਪਲਾਈ ਕਰ ਦਾਂਗੇ। ਬਾਕੀ ਤੁਸੀਂ ਕੁਛ ਕਹਿਣਾ?
ਇੱਕ ਮੇਰੇ ਕਿਸਾਨ ਭਰਾਵਾਂ ਨੂੰ ਹੁਣ ਇੱਕ ਮੈਂ ਜ਼ਰੂਰ ਛੋਟਾ ਜਿਹਾ ਸੁਝਾਅ ਦੇਣ ਲੱਗਿਆ ਗਾ। ਜਿਵੇਂ ਹੁਣ ਆਪਾਂ ਕਰੀਏ ਕੋਈ ਵੀ ਆਪਾਂ ਫੀਡ ਵਰਤਦੇ ਹਾਂ ਘਰੇ, ਚਾਹੇ ਉਹ ਬਣਾ ਕੇ ਚਾਹੇ ਆਪਾਂ ਆਪ ਤਿਆਰ ਕਰੀ ਵੀ ਆ, ਆਪਾਂ ਸਰ੍ਹੋਂ ਦਾ ਤੇਲ ਆਹ ਜਨਵਰੀ, ਫਰਵਰੀ, ਮਾਰਚ, ਅਪ੍ਰੈਲ ਜਿਹੜੇ ਇਹ ਤਿੰਨ ਮਹੀਨੇ ਹੁੰਦੇ ਆ, ਤਿੰਨ ਮਹੀਨਿਆਂ ਦੇ ਵਿੱਚ ਦੁੱਧ ਦੀ ਮਾਤਰਾ ਬਹੁਤ ਘੱਟ ਘਟਦੀ ਆ।
ਕੋਈ ਡੇਅਰੀ ਫਾਰਮ ਵਾਲਾ ਜਾਂ ਕੋਈ ਘਰੇ ਮੇਰਾ ਵੀਰ ਭਰਾ ਆਏਗਾ, ਜ਼ਰੂਰ ਦੁੱਧ ਦੀ ਮਾਤਰਾ ਜ਼ਰੂਰ ਘਟ ਰਹੀ ਹੈਗੀ। ਆਪਾਂ ਦੋ ਦਿਨ ਕੋਈ ਲੈ ਲਈਏ, ਦੋ ਦਿਨ ਲਗਾਤਾਰ ਆਪਾਂ ਉਹਦੇ ਵਿੱਚ ਕੀ ਕਰੀਏ, ਪਾਈਆ ਤੇਲ ਦੇ ਦਿਓ ਪਸ਼ੂ ਨੂੰ। ਵੱਡੇ ਪਸ਼ੂ ਨੂੰ ਢਾਈ ਸੌ ਗ੍ਰਾਮ ਇੱਕ ਵਾਰੀ ਦਾਣੇ 'ਚ ਪਾ ਕੇ, ਜਿਵੇਂ ਦਾਣੇ ਦੀ ਬਾਲਟੀ ਆਪਾਂ ਭਰੀ, ਉਹਦੇ 'ਚ ਬਿਲਕੁਲ ਤੇਲ ਉਵੇਂ ਹੀ ਪਾ ਲਓ ਤੁਸੀਂ, ਕੱਚਾ ਤੇਲ ਹੀ ਆ ਕੇ ਦੇ ਦਿਓ। ਇੱਕ ਦਿਨ ਸੰਨ ਛੱਡ ਕੇ ਫੇਰ ਦੇ ਦਿਓ। ਹਫਤੇ ਦੇ ਵਿੱਚ ਦੋ ਵਾਰੀ ਸਰ੍ਹੋਂ ਦਾ ਤੇਲ ਜ਼ਰੂਰ ਦਿਓ। ਉਹਦੇ ਨਾਲ ਜਿਹੜੀ ਤੁਹਾਡੀ ਦੁੱਧ ਦੀ ਮਾਤਰਾ ਹੈਗੀ ਖੜ੍ਹ ਜੂਗੀ। ਅਗਰ ਫਿਰ ਗਾਹਾਂ ਗਰਮੀ ਆ ਜਾਂਦੀ ਹੈਗੀ, ਗਰਮੀ ਦੇ ਵਿੱਚ ਪਸ਼ੂ ਇੱਕੇ ਦਮ ਦੁੱਧ ਤੋਂ ਥੱਲੇ ਨਹੀਂ ਡਿੱਗਦਾ ਗਾ। ਅਗਰ ਤੁਸੀਂ ਆਹ ਦੋ ਮਹੀਨੇ ਤੇਲ ਦਿੱਤਾ ਹੋਇਆ ਨਾ, ਜਿਹੜੇ ਦੋ ਮਹੀਨੇ ਜੇਠ ਹਾੜ ਆਉਣਗੇ, ਤੁਹਾਡੇ ਦੁੱਧ ਦੀ ਮਾਤਰਾ ਉੱਥੇ ਹੀ ਖੜ੍ਹ ਜੂਗੀ, ਘਟਦੀ ਨਹੀਂ ਗੀ ਫਿਰ। ਇਹ ਮੈਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਇੰਨਾ ਕੁ ਦੱਸੂੰਗਾ ਵੀ ਤੇਲ ਪਾਉਣਾ ਸ਼ੁਰੂ ਕਰ ਦਿਓ। ਬਾਕੀ ਜਿਹੜੀਆਂ ਰਿਪਲਾਈ ਤੁਸੀਂ ਦਿੰਦੇ ਹੋਗੇ ਸਾਡੀਆਂ ਵੀਡੀਓ ਦੇ ਉੱਤੇ, ਅਸੀਂ ਉਹਦੇ ਉੱਤੇ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਅਗਲੇ ਦਿਨ, ਚੌਥੇ ਦਿਨ, ਹਫਤੇ ਦੇ ਵਿੱਚ ਭਾਈ ਜ਼ਰੂਰ ਦਿਆ ਕਰਾਂਗੇ। ਹੁਣ ਉੱਧਰੋਂ ਥੋੜ੍ਹਾ ਜਿਹਾ ਕੰਮ ਤੋਂ ਰੈਲ ਹੋ ਗਈ, ਰੈਲ ਹੋਣ ਕਰਕੇ ਤੁਹਾਡੇ ਨਾਲ ਅਸੀਂ ਸੰਪਰਕ ਬਣਾ ਕੇ ਜੁੜੇ ਰਹਾਂਗੇ। ਜਿਵੇਂ ਜਿਵੇਂ ਕੋਈ ਵੀ ਲੋੜ ਹੈਗੀ ਆ ਮੇਰੇ ਵੀਰ ਭਰਾ ਨੂੰ, ਉਸ ਲੋੜ ਮੁਤਾਬਕ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋਗੇ। ਵੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਮੈਨੂੰ ਪਿਆਰ ਦੇਣ ਵਾਲਿਆਂ ਦਾ, ਛੋਟਿਆਂ ਦਾ, ਵੱਡਿਆਂ ਦਾ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।